ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕੋਟਲਾ ਰਾਏਕਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਬਾਘੇ ਪੁਰਾਣੇ ਤੋਂ ਜਦੋਂ ਭਗਤੇ ਨੂੰ ਜਾਂਦੇ ਆ ਤਾਂ ਮੇਨ ਚਿੱਟੀ ਪੱਟੀ ਵਾਲਾ ਰੋਡ ਬਾਈ ਉਹਨਾਂ ਦੇ ਪਿੰਡ ਵਿੱਚ ਦੀ ਲੰਘਦਾ, ਬਸ ਉਨੀ ਕੁ ਵਾਰ ਬਾਘਾ ਪੁਰਾਣਾ ਹੋਣਾ, ਉਨੀ ਕੁ ਵਾਰ ਭਗਤਾ, ਸੈਂਟਰ ਜੇ ਚ ਹੈ। ਇੱਕ ਸਾਈਡ ਸੰਗਤਪੁਰਾ ਰਹਿ ਜਾਂਦਾ, ਇੱਕ ਸਾਈਡ ਥਰਾਜ ਰਹਿ ਜਾਂਦਾ। ਮੋਗੇ ਜ਼ਿਲ੍ਹੇ ਦਾ ਪਿੰਡ ਆ ਕੋਟਲਾ ਰਾਏਕਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਜਿਹੜੇ ਭੈਣ ਭਰਾਵਾਂ ਨੇ ਹੈਮਰ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਦੋਸਤੋ, ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕਾਫੀ ਪਸ਼ੂ ਰੱਖੇ ਹੋਏ ਆ, ਛੋਟਾ ਫਾਰਮ ਆ ਬਾਈ ਉਹਨਾਂ ਦਾ, ਸੈਟਅਪ ਸੋਹਣਾ ਤਿਆਰ ਕੀਤਾ ਹੋਇਆ, ਫੋਗਰ ਫੁੱਗਰ ਸਿਸਟਮ ਲੱਗਿਆ ਹੋਇਆ। ਟੋਟਲ 18-20 ਦੇ ਕਰੀਬ ਟੋਟਲ ਪਸ਼ੂ ਹੋਣੇ ਆ, ਸਣੇ ਬੱਚੇ ਲਾ ਕੇ, ਹੋ ਸਕਦਾ ਦੋ ਕੁ ਨਗ ਵੱਧ ਜਾਣ ਸਣੇ ਬੱਚਿਆਂ ਦੇ। ਤੇ ਅੱਜ ਦੀ ਜਿਹੜੀ ਖਾਸ ਵੀਡੀਓ ਆ, ਜਿਹੜੀ ਸਕਰੀਨ ਦੇ ਸਾਹਮਣੇ ਤੁਸੀਂ ਗਾਂ ਵੇਖ ਰਹੇ ਆ, ਇਹ ਬਾਈ ਦੀ ਇਸ ਟਾਈਮ ਸੇਲ ਆ, ਵਿਕਾਊ ਆ। ਡਰਮ ਦੇ ਕਰੀਬ ਬਾਈ ਦੱਸਦਾ ਇਹ ਦੁੱਧ ਦਿੰਦੀ ਆ। ਇਨਫੋਰਮੇਸ਼ਨ ਲੈ ਦੇਣਾ, ਆਓ ਕਰਦੇ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਵਿੰਦਰ ਸਿੰਘ ਜੀ, ਪਿੰਡ ਕੋਟਲਾ ਰਾਏਕਾ ਜੀ।
ਫੋਨ ਨੰਬਰ ਦੱਸ ਦਿਓ।
9592487242।
ਇੱਕ ਵਾਰੀ ਫੇਰ ਦੱਸ ਦਿਓ।
9592487242।
ਬਾਈ, ਇੱਕ ਨਗ ਵਿਕਾਊ ਹੈ ਜੀ?
ਹਾਂਜੀ, ਇੱਕ ਨਗ।
ਆਪਣੇ ਘਰ ਦਾ ਹੀ ਹੈ ਜੀ?
ਹਾਂਜੀ।
ਕਿੰਨਵਾਂ ਸੂਆ ਜੀ?
ਇਹ ਚੌਥੇ ਸੂਏ ਸੂਣੀ ਬਾਈ ਜੀ।
ਤੀਜੇ ਸੂਏ ਕਿੰਨਾ ਕੁ ਦੁੱਧ ਚੋ ਲਿਆ?
40 ਕਿਲੋ ਦੁੱਧ ਚੋਇਆ ਬਾਈ ਮੈਂ।
40 ਕਿਲੋ।
ਹਾਂਜੀ।
ਪਤਾ ਕਿਹੜੇ ਸੀਮਨ ਦੀ ਆ?
ਹਾਂਜੀ, PDF ਦੀ ਹੈ ਜੀ।
ਖੁਦ PDF ਦੀ ਆ।
ਹਾਂਜੀ।
ਗੱਭਣ ਕੀ ਤੋਂ ਆ?
ਗੱਭਣ ਇੱਕ ਮੇਰੇ ਕੋਲ ਰਿਕਾਰਡ ਚ ਆ, ਉਹ ਮੈਂ ਦੱਸ ਦੂੰਗਾ ਕਹਿੰਦੇ ਤੁਹਾਨੂੰ।
ਕਿੰਨੇ ਦਿਨ ਲੈ ਜੂ?
10 ਦਿਨ ਪਏ ਜੀ ਪੂਰੇ ਜੀ।
ਡੇਟ ਮੁਤਾਬਕ।
ਹਾਂਜੀ।
ਹੱਥੀਂ ਚਵਾਈ ਕਰਦੇ ਸੀਗੇ ਮਸ਼ੀਨ ਤੇ ਬਾਈ?
ਮਸ਼ੀਨ ਨਾਲ ਜੀ।
ਕੱਢੀਏ ਮਾੜੀ ਜੀ, ਤੋਰ ਕੇ ਵਿਖਾ ਦਈਏ ਜੀ। ਦੋਸਤੋ, ਚੌਥੇ ਸੂਏ ਵੀਰ ਕਹਿੰਦਾ ਸੂੰਦੀ ਹੈ, ਪ੍ਰੋਪਰ ਸਾਰਾ ਰਿਕਾਰਡ ਹੈਗਾ, ਕਿਉਂਕਿ ਫਾਰਮ ਵਾਲਿਆਂ ਦਾ ਤੁਹਾਨੂੰ ਪਤਾ ਹੀ ਹੈ, ਰਜਿਸਟਰ ਲੱਗਿਆ ਹੁੰਦਾ। ਕਿਹੜੇ ਸੀਮਨ ਤੋਂ ਗੱਭਣ ਉਹ ਵੀ ਵੀਰ ਕਹਿੰਦਾ ਦੱਸ ਦੂ ਖੁਦ। ਇਹ PDFA ਦੀ ਆ। 40 ਕਿਲੋ ਦੁੱਧ ਬਾਈ ਦੱਸਦਾ ਇਹਦੇ ਥੱਲੋਂ ਮੈਂ ਚੋਇਆ ਤੀਜੇ ਸੂਏ, ਚੌਥੇ ਸੂਏ ਸੂਣ ਨੂੰ ਹੁਣ ਇਸ ਟਾਈਮ ਤਿਆਰ ਆ। ਫਾਰਮ ਵਾਲੀ ਗਾਂ ਹੋਵੇ ਤੇ 35-40 ਕਿਲੋ ਦੁੱਧ ਨਾ ਦੇਵੇ, ਇਹ ਤਾਂ ਹੋ ਹੀ ਨਹੀਂ ਸਕਦਾ, ਤੁਹਾਨੂੰ ਪਤਾ ਹੀ ਹੈ। ਹਵਾਨਾ ਪੂਰਾ ਸੋਹਣਾ ਵੱਡਾ ਜ਼ਬਰਦਸਤ ਤਿਆਰ ਕੀਤਾ। 10 ਦਿਨ ਹਜੇ ਡੇਟ ਮੁਤਾਬਕ ਕੱਚੀ ਹੈ, ਵੱਡੀ ਬਹੁਤ ਹੈ, ਕੋਈ ਨਿੱਕੀ ਨਹੀਂ, ਪੂਰਾ ਵੱਡਾ ਕੱਦ ਕਾਠ ਹੈ, ਸੋਹਣਾ ਬਾਡੀ ਸਟਰਕਚਰ ਹੈ, ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀ ਹੈ। ਥਣ ਵੀ ਸੋਹਣੇ ਹੱਥ ਦੀ ਚਵਾਈ ਵਾਲੇ ਗੁਲਾਬੀ ਥਣ ਆ, ਭਾਵੇਂ ਅਗਲਾ ਹੱਥੀਂ ਚਵਾਈ ਕਰ ਲੇ, ਭਾਵੇਂ ਮਸ਼ੀਨ ਤੇ ਚਵਾਈ ਕਰ ਲੇ, ਪਰ ਵੀਰ ਮਸ਼ੀਨ ਤੇ ਹੀ ਚਵਾਈ ਕਰਦਾ ਸਾਰੇ ਨਗਾਂ ਦੀ, ਕਿਉਂਕਿ ਸਾਰੇ ਨਗ ਚੰਗੇ ਦੁੱਧ ਵਾਲੇ ਆ। ਇੱਕ ਅੱਧਾ ਨਗ ਜਾਂ ਦੋ ਨਗ ਦਾ ਹੱਥੀਂ ਚਵਾਈ ਹੋ ਜਾਂਦੀ ਹੈ, ਪਰ ਨਗ ਲਵੇਰੇ ਮੇਰੇ ਹਿਸਾਬ ਨਾਲ ਵੱਡੀਆਂ ਵਹਿੜਾਂ ਹੈਗੀਆਂ 12-13, ਫਿਰ ਇੰਨੇ ਪਸ਼ੂ ਤਾਂ ਤੁਹਾਨੂੰ ਪਤਾ ਹੈ ਬਿਨਾਂ ਮਸ਼ੀਨ ਤੋਂ ਚਵਾਈ ਹੁੰਦੀ ਨਹੀਂ।
ਥਣ ਸੋਹਣੇ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਗੈਪ 'ਚ ਲੱਗੇ ਹੋਏ ਆ। ਵਲ ਢਿੱਲਾਂ ਹਜੇ ਕਾਫੀ ਬਾਕੀ ਆ। ਬਾਕੀ 10 ਦਿਨ ਵੀਰ ਦੱਸਦਾ ਹਜੇ ਡੇਟ ਮੁਤਾਬਕ ਕੱਚੀ ਆ, ਜਿੱਦਣ ਤਿਆਰ ਹੋ ਜਾਂਦੀ ਆ ਪੂਰਾ ਵੱਡਾ ਜ਼ਬਰਦਸਤ ਹਵਾਨਾ ਤਿਆਰ ਕਰਕੇ ਸੂਣਾ ਕਰਮ ਵਾਲੀ ਨੇ। ਵਜਨ ਵੁਜਨ ਚੰਗਾ। ਬਾਕੀ ਬਾਈ ਦੇ ਘਰੇ ਆਇਓ, ਆਪਦੀ ਨਿਰਖ ਪਰਖ ਨਾਲ ਸੌਦਾ ਕਰ ਲਿਓ। 40 ਕਿਲੋ ਦੁੱਧ ਵੀਰ ਕਹਿੰਦਾ ਚੋਇਆ। ਮੁੱਲ ਵੀਰ ਜਾਇਜ਼ ਜਿਹਾ ਲੈਣ ਦੇਣ ਵਾਲਾ।
ਹਾਂਜੀ, ਲੈਣ ਦੇਣ ਵਾਲਾ ਮੁੱਲ 80,000 ਰੁਪਏ ਜੀ।
80,000।
ਹਾਂਜੀ।
ਮਾਣ ਤਾਣ ਹੋ ਜੂ ਕੋਈ ਥੋੜਾ ਘਣਾ?
ਹਾਂਜੀ, ਮਾੜਾ ਮੋਟਾ ਹੋ ਸਕਦਾ।
ਫੋਨ ਨੰਬਰ ਦੁਬਾਰਾ ਦੱਸ ਦਈਏ ਜੀ।
ਹਾਂਜੀ, 9592487242।
ਦੋਸਤੋ, ਇਹ ਵੀਰ ਦਾ ਮੋਬਾਈਲ ਨੰਬਰ ਹੈ, ਕੰਟੈਕਟ ਨੰਬਰ ਹੈ। 40 ਕਿਲੋ ਦੁੱਧ ਵੀਰ ਕਹਿੰਦਾ ਤੀਜੇ ਸੂਏ ਦੇ ਥੱਲੋਂ ਚੋਇਆ, ਚੌਥੇ ਸੂਏ ਸੂਣ ਨੂੰ ਤਿਆਰ ਹੈ। 80,000 ਮੁੱਲ ਹੈ, ਵਿੱਚੋਂ ਮਾਣ ਤਾਣ ਹੋ ਜੂ। ਦੁੱਧ ਦੇ ਹਿਸਾਬ ਨਾਲ ਕੀਮਤ ਵੀਰ ਨੇ ਜਾਇਜ਼ ਹੀ ਰੱਖੀ ਹੈ, 80,000। ਜੇ ਕਿ ਭੈਣ ਭਰਾ ਨੇ ਡੈਰੀ ਦੁੱਧ ਪਾਉਣ ਨੂੰ ਵਹਿੜ ਲੈਣੀ ਹੈ ਜਾਂ ਕਿਸੇ ਫਾਰਮ ਵਾਲੇ ਭੈਣ ਭਰਾ ਨੇ ਲੈਣੀ ਹੈ, ਛੋਟੇ ਨੇ, ਤੇ ਐਰਕੀ ਦੇ ਸੂਏ 'ਚ ਪੈਸੇ ਪੂਰੇ ਕਰ ਜੂ, ਕਿਉਂਕਿ 40 ਕਿਲੋ ਦੁੱਧ ਬਹੁਤ ਬਣ ਜਾਂਦਾ। ਜਾਇਜ਼ ਹੀ ਮੁੱਲ ਹੈ, ਵਿੱਚੋਂ ਮਾਣ ਤਾਣ ਮੌਕੇ ਤੇ ਆਏ ਗਏ ਭੈਣ ਭਰਾ ਦਾ ਬਾਈ ਜ਼ਰੂਰ ਕਰੂਗਾ। ਅਗਲਾ ਬੇਫਿਕਰ ਹੋ ਕੇ ਆ ਜੇ। ਮਿਲਕ ਵੇਨ ਗੁੱਟ ਜਿੰਨੀ ਮੋਟੀ ਸਟਰੋਂਗ ਆਉਂਦੀ ਆ, ਹਵਾਨਾ ਸਾਰਾ ਬਰੀਕ ਬਰੀਕ ਵੇਨ ਦੇ ਨਾਲ ਭਰਿਆ ਪਿਆ। ਦੋਸਤੋ, ਲਿਬੜੀ ਜੀ ਆ, ਨਹੀਂ ਤਾਂ ਤੁਹਾਨੂੰ ਉਦਾਂ ਹੀ ਦੂਰੋਂ ਹੀ ਦਿਸ ਜਾਣਗੀਆਂ ਸੀ। ਬਾਕੀ ਜਦੋਂ ਬਾਈ ਦੇ ਘਰੇ ਆਓਗੇ, ਆ ਕੇ ਆਪਦੀ ਅੱਖਾਂ ਨਾਲ ਗਾਂ ਵੇਖੋਗੇ ਤੇ ਸਭ ਕੁਝ ਤੁਸੀਂ ਆ ਕੇ ਵੇਖ ਹੀ ਲੈਣਾ। ਵੈੜ ਦੇ ਹਿਸਾਬ ਨਾਲ ਕੀਮਤ ਜਾਇਜ਼ ਹੀ ਆ। PDFA ਸੀਮਨ ਦੀ ਆ, ਅੱਗੇ ਵੀ ਗੱਭਣ ਚੰਗੇ ਸੀਮਨ ਤੋਂ ਆ, ਉਹ ਵੀਰ ਤੁਹਾਨੂੰ ਰਿਕਾਰਡ ਵਿਖਾ ਦੂਗਾ, ਰਜਿਸਟਰ ਕੱਢ ਕੇ ਮੂਹਰੇ ਰੱਖ ਦੂ ਤੇ ਵੇਖ ਲਿਓ ਤੁਸੀਂ ਆ ਕੇ ਜੇ ਕਿਸੇ ਨੇ ਤਸੱਲੀ ਕਰਨੀ ਹੋਈ। ਪਿੰਡ ਦੂਹਰੀ ਵਾਰੀ ਦੱਸ ਦਿੰਦਾ, ਕੋਟਲਾ ਰਾਇਕਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਨਗ ਤਕਰੀਬਨ ਸਾਰੇ ਹੀ ਚੰਗੇ ਆ। ਇਸ ਫਾਰਮ ਦੀਆਂ ਆਪਣੇ ਚੈਨਲ ਤੇ 4 ਦੇ ਕਰੀਬ ਵੀਡੀਓ ਅਪਲੋਡ ਹੋਣਗੀਆਂ, ਜਾਂ ਅੱਜ ਵਾਲੀ ਚੌਥੀ ਹੋਊ ਜਾਂ ਪੰਜਵੀਂ ਹੋਊ, ਯਾਨੀ ਕਿ 6 ਕੁ ਮਹੀਨਿਆਂ ਬਾਅਦ, ਸਾਲ ਬਾਅਦ ਇੱਕ ਅੱਧੀ ਵੀਡੀਓ ਬਾਈ ਹੁਣੀ ਪਾਉਂਦੇ, ਯਾਨੀ ਕਿ ਇੱਕ ਅੱਧਾ ਨਗ ਸੇਲ ਕਰਦੇ ਆ ਤੇ ਆਪਾਂ ਹੀ ਵੀਡੀਓ ਬਣਾਉਣੇ ਆ। ਪੁਰਾਣੀਆਂ ਵੀਡੀਓ ਜਿਹੜੇ ਭੈਣ ਭਰਾ ਪੁਰਾਣੇ ਸਮੇਂ ਦੇ ਆਪਣੇ ਨਾਲ ਜੁੜੇ ਆ, ਉਹਨਾਂ ਨੇ ਵੇਖੀਆਂ ਹੀ ਹੋਣੀਆਂ। ਬਾਕੀ ਫੋਨ ਨੰਬਰ ਸਕਰੀਨ ਤੇ ਆ, ਜਿਹਦੇ ਵੀ ਪਸੰਦ ਆਉਂਦੀ ਆ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।